ਵੋਟਾਂ ਵਿੱਚ ਲੀਡਰ ਤੁਹਾਤੋਂ ਵੋਟਾਂ ਲੈਣ ਆਉਣਗੇ ਅਤੇ ਕੋਈ ਵੀ ਜਿਹੜਾ ਅਸਲੀ ਮੁੱਦਿਆਂ ਦੀ ਲੜਾਈ ਨਹੀਂ ਲੜੂਗਾ। ਇਹ ਲੀਡਰ ਮਾੜਾ, ਉਹਦੇ ਵਿੱਚ ਆਹ ਬੁਰਾਈ ਹੈ, ਇਹਦੇ ਵਿੱਚ ਆਹ ਬੁਰਾਈ ਹੈ। ਕੋਈ ਵੀ ਅਸਲੀ ਮੁੱਦਾ, ਪੰਜਾਬ, ਪੰਜਾਬੀਅਤ ਜਾਂ ਪਾਣੀ ਦੇ ਮੁੱਦੇ, ਹਵਾ ਦਾ ਮੁੱਦਾ, ਕੀ ਆਪਣੇ ਪੰਜਾਬ ਦੇ ਵਿੱਚ ਆਉਣ ਵਾਲੀ ਨਸਲਾਂ ਦਾ ਮੁੱਦਾ ਹੈ, ਇਹ ਕੋਈ ਵੀ ਨਹੀਂ ਜਾਣਦਾ ਅਤੇ ਕੋਈ ਵੀ ਇਸ 'ਤੇ ਗੱਲ ਨਹੀਂ ਕਰਨਾ ਚਾਹੁੰਦਾ। ਲੱਖਾ ਸਿਧਾਣਾ ਕਹਿ ਰਿਹਾ ਕਿ ਜੇ ਤੁਸੀਂ ਨਸਲਾਂ ਅਤੇ ਫਸਲਾਂ ਬਚਾਉਣੀਆਂ ਨੇ ਤਾਂ ਤੁਸੀਂ ਸਹੀ ਬੰਦੇ ਨੂੰ ਵੋਟ ਪਾਓ ਅਤੇ ਗੋਬਿੰਦ ਸਿੰਘ ਸੰਧੂ ਤੁਹਾਡੇ ਇੱਥੇ ਖੜ੍ਹੇ ਨੇ ਅਤੇ ਉਹਨਾਂ ਨੂੰ ਵੋਟ ਪਾ ਕੇ ਕਾਮਯਾਬ ਕਰੋ। ਜੇ ਤੁਸੀਂ ਆਪਣੇ ਸਿੱਖੀ ਪ੍ਰਤੀ ਸੁਚੇਤ ਹੋ ਜਾਂ ਆਪਣੀਆਂ ਆਉਣ ਵਾਲੀਆਂ ਨਸਲਾਂ ਪ੍ਰਤੀ ਸੁਚੇਤ ਹੋ, ਨਹੀਂ ਤਾਂ ਨਸ਼ੇ ਨਾਲ ਤੁਹਾਡੇ ਪੁੱਤ ਮਰ ਜਾਣਗੇ। ਕੀ ਕਹਿ ਰਹੇ ਨੇ ਲੱਖਾ ਸਿਧਾਣਾ, ਆਓ ਤੁਹਾਨੂੰ ਦਿਖਾਉਂਦੇ ਹਾਂ।
ਸਾਰੀਆਂ ਪਾਰਟੀਆਂ ਦੇ ਵੱਖ-ਵੱਖ ਬੰਦਿਆਂ ਨੇ, ਨੁਮਾਇੰਦਿਆਂ ਨੇ ਤੁਹਾਡੇ ਕੋਲੇ ਚੋਣ ਪ੍ਰਚਾਰ ਕਰਨ ਲਈ ਆਉਣਾ ਹੈ, ਪਰ ਸਿਵਾਏ ਇੱਕ ਦੂਜੇ ਦੇ ਉੱਤੇ ਦੂਸ਼ਣਬਾਜ਼ੀ ਤੋਂ ਇਲਾਵਾ ਲੋਕਾਂ ਦੀ ਗੱਲ, ਮੁੱਦਿਆਂ ਦੀ ਗੱਲ, ਆਉਣ ਵਾਲੇ ਸਮੇਂ ਦੀ ਗੱਲ, ਭਵਿੱਖ ਦੀ ਗੱਲ ਕੋਈ ਨਹੀਂ ਕਰਕੇ ਜਾਊਗਾ। ਸਾਰਿਆਂ ਕੋਲ ਇੱਕੋ ਹੀ ਗੱਲ ਹੈ ਕਿ ਮੈਂ ਚੰਗਾ, ਦੂਜਾ ਮਾੜਾ, ਮੈਨੂੰ ਵੋਟਾਂ ਪਾ ਦਿਓ, ਮੈਂ ਆਹ ਕਰ ਦੂੰ, ਮੈਂ ਉਹ ਕਰ ਦੂੰ। ਆਪਾਂ ਪਿਛਲੇ ਸੱਤਰ ਸਾਲ ਤੋਂ ਇਹੀ ਸੁਣਦੇ ਆ ਰਹੇ ਹਾਂ। ਸਭ ਤੋਂ ਅਹਿਮ ਮੁੱਦਾ ਪੰਜਾਬ ਦੇ ਵਿੱਚ ਚਿੱਟੇ ਦਾ ਮੁੱਦਾ। ਰੋਜ਼ ਪੰਜਾਬ ਦੇ ਵਿੱਚ ਮਾਵਾਂ ਦੇ ਪੁੱਤ ਮਰਦੇ ਆ, ਬਾਰਾਂ ਬਾਰਾਂ ਪੰਦਰਾਂ ਪੰਦਰਾਂ ਸਾਲ ਦੇ ਨੌਜਵਾਨ ਚਿੱਟੇ ਦੇ ਟੀਕੇ ਲਾ ਕੇ ਮਰ ਰਹੇ ਆ ਤੇ ਮਾਵਾਂ ਬਿਲਕਦੀਆਂ ਨੇ। ਪਰ ਦੁਖਾਂਤ ਸਾਡਾ ਇਹ ਹੈ ਕਿ ਅਸੀਂ ਵੋਟਾਂ ਤੋਂ ਪਹਿਲਾਂ ਬਹੁਤ ਰੌਲਾ ਪਾਉਂਦੇ ਆ, ਅਸੀਂ ਮਾਰੇ ਗਏ, ਪੱਟੇ ਗਏ, ਲੁੱਟੇ ਗਏ, ਧੱਕਾ ਹੋ ਗਿਆ, ਸਾਡੀ ਜਵਾਨੀ ਮਰ ਗਈ ਚਿੱਟੇ ਨਾਲ, ਨਾ ਆਹ ਹੋ ਗਿਆ, ਉਹ ਹੋ ਗਿਆ। ਵੋਟਾਂ ਵੇਲੇ ਆ ਕੇ ਮੁੱਦੇ ਭੁੱਲ ਜਾਂਦੇ ਆ। ਵੋਟਾਂ ਵੇਲੇ ਅਸੀਂ ਇਸ ਪਾਰਟੀ ਨਾਲ, ਅਸੀਂ ਉਸ ਪਾਰਟੀ ਨਾਲ ਆ। ਕੋਈ ਮੌਕੇ ਤੇ ਆ ਗਿਆ, ਕੋਈ ਛੋਟਾ ਮੋਟਾ ਲਾਲਚ ਦੇ ਗਿਆ, ਕੋਈ ਲਾਰਾ ਲਾ ਗਿਆ, ਕੋਈ ਘਰੇ ਆ ਗਿਆ, ਕੋਈ ਰੋਟੀ ਖਾ ਗਿਆ, ਕੋਈ ਭੋਗ ਤੇ ਆ ਗਿਆ, ਕੋਈ ਵਿਆਹ ਤੇ ਆ ਗਿਆ, ਅਸੀਂ ਵੋਟਾਂ ਪਾ ਦਿੰਦੇ ਹਾਂ। ਤੁਹਾਡੇ ਲਈ ਕੋਈ ਮਾਇਨੇ ਨਹੀਂ ਰੱਖਦੀ ਕਿ ਬੰਦਾ ਲੜਾਈ ਕਿਹੜੀ ਲੜ ਰਿਹਾ ਹੈ, ਇਹਦੀ ਸੋਚ ਕੀ ਹੈ, ਇਹ ਅੱਗੇ ਕੀ ਕਰ ਸਕਦਾ ਸਾਡੇ ਨਾਲ ਆਉਣ ਵਾਲੀਆਂ ਨਸਲਾਂ ਲਈ, ਇਹਦੇ ਦਿਮਾਗ 'ਚ ਕੀ ਹੈ। ਇਹ ਗੱਲਾਂ ਮਾਇਨੇ ਰੱਖਦੀਆਂ। ਸਾਡੇ ਲਈ ਮਾਇਨੇ ਰੱਖਦਾ ਸਾਡੇ ਬਸ ਬੰਦਾ ਲੀਡਰ ਆ ਜੇ, ਫੋਟੋ ਲਹਾ ਜੇ, ਹੱਥ ਮਿਲਾ ਜੇ। ਕਈ ਤਾਂ ਕਈ ਦਿਨ ਹੱਥ ਨਹੀਂ ਧੋਂਦੇ ਵੀ ਲੀਡਰ ਨਾਲ ਮਿਲਾਇਆ ਹੋਇਆ। ਸਾਡੀ ਇੱਥੇ ਇੱਕ ਸੋਚ ਖੜ ਗਈ ਆ। ਇਸੇ ਕਰਕੇ ਅਸੀਂ ਬਦਲਾਅ ਵਾਲੀ ਗੱਲ ਜਿਹੜੀ ਬਾਈ ਦੇ ਵਿੱਚ ਮੈਂ ਬਹੁਤ ਇਹ ਗੱਲ ਪਿਆ, ਮੈਂ ਆਜ਼ਾਦ ਚੋਣ ਲੜੀ ਸੀਗੀ। ਮੈਂ ਕਿਹਾ ਵੀ ਤੁਸੀਂ ਦੇਖੋਗੇ ਜਿਹੜਾ ਆਹ ਚੁਟਕਲੇਬਾਜ਼ ਨੂੰ ਤੁਸੀਂ ਅੱਜ ਜਿਤਾ ਰਹੇ ਹੋ, ਅੱਜ ਵੀ ਚੁਟਕਲੇ, ਅੱਜ ਵੀ ਕਹਾਣੀਆਂ। ਉਹ ਕਦੇ ਬਾਂਦਰ ਦੀ ਕਹਾਣੀ ਸੁਣਾਉਣ ਲੱਗ ਜਾਂਦਾ, ਕਦੇ ਬਾਦਲਾਂ ਦੀ ਪੂਛ ਫੜ ਲੈਂਦਾ, ਕਦੇ ਕੈਪਟਨ ਦੇ ਮਗਰ ਹੋ ਜਾਂਦਾ, ਕੋਈ ਨਾ ਕੋਈ ਕਹਾਣੀ ਸੁਣਾਈ ਜਾਂਦਾ ਰਹਿੰਦਾ। ਚੁਟਕਲੇ ਕਹਾਣੀਆਂ ਤੋਂ ਇਲਾਵਾ ਮੈਨੂੰ ਐਂ ਦੱਸ ਵੀ ਤਿੰਨ ਸਾਲ ਹੋ ਗਏ ਸਰਕਾਰ ਨੂੰ, ਕੋਈ ਕੰਮ, ਕੋਈ ਮੁੱਦੇ ਦੀ ਗੱਲ।
ਚਿੱਟੇ ਤੋਂ ਬਾਅਦ ਤੁਹਾਡੇ ਨੇ ਅੱਗੇ ਜਿਹੜਾ ਤੁਹਾਨੂੰ ਅੱਗੇ ਚੀਜ਼ ਮਾਰ ਰਹੀ ਉਹ ਕਾਲਾ ਕਾਲਾ, ਤੁਹਾਡਾ ਪਾਣੀ ਕਾਲਾ ਕਰਤਾ, ਤੁਹਾਡੇ ਪਾਣੀਆਂ 'ਚ ਜ਼ਹਿਰਾਂ ਪਾਤੀਆਂ। ਸਾਨੂੰ ਅੱਜ ਸੱਤ ਸਾਲ ਹੋ ਗਏ, ਅਠਾਰਾਂ ਤੋਂ ਲੈ ਕੇ ਸਤਾਰਾਂ ਤੋਂ ਲੈ ਕੇ ਅਸੀਂ ਲਗਾਤਾਰ ਬੁੱਢੇ ਦਰਿਆ ਦਾ ਮਸਲਾ ਉਠਾ ਰਹੇ ਹਾਂ। ਬੁੱਢਾ ਦਰਿਆ ਲੁਧਿਆਣੇ ਦੇ ਵਿੱਚ ਵਗਦਾ ਹੈ ਤੇ ਅੱਗੇ ਵਲੀਪੁਰ ਪਿੰਡ ਆ, ਉੱਥੇ ਸਤਲੁਜ ਜਾ ਕੇ ਪੈ ਜਾਂਦਾ ਹੈ। ਨੌਂ ਕਰੋੜ ਲੀਟਰ ਪਾਣੀ, ਪਾਣੀ ਨਹੀਂ ਜ਼ਹਿਰ ਕੈਮੀਕਲ, ਜਿਹੜਾ ਇੱਕ ਦਿਨ ਦੇ ਵਿੱਚ ਬੁੱਢੇ ਦਰਿਆ ਰਾਹੀਂ ਸਤਲੁਜ ਪਾ ਦਿੰਦੇ। ਅਸੀਂ ਸਾਰਾ ਦੱਖਣੀ ਮਾਲਵਾ, ਮੈਂ ਇਕੱਲੇ ਇਕੱਲੇ ਪਿੰਡ ਗਿਆ, ਫਿਰੋਜ਼ਪੁਰ ਤੋਂ ਲੈ ਕੇ ਮੁਕਤਸਰ, ਮੋਗਾ, ਫਰੀਦਕੋਟ, ਅਬੋਹਰ, ਫਾਜ਼ਿਲਕਾ, ਗੰਗਾਨਗਰ, ਬੀਕਾਨੇਰ ਤੱਕ ਅੱਗੇ ਰਾਜਸਥਾਨ।